ਆਏ ਸੀਗੇ ਦੋ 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 ਸਿੱਖ ਆਏ ਨੇ ਇੱਥੇ, ਜਿੱਥੇ ਰਹਿੰਦੇ ਗਏ ਨੇ, ਜਿੱਥੇ ਉਹਨਾਂ ਦੀ ਜ਼ਮੀਨ ਉਹ ਵੇਖ ਕੇ ਇੱਥੇ ਸਾਰਾ ਕੁਝ ਬੜੇ ਖੁਸ਼ ਹੋਏ ਨੇ। ਬਾਅਦ ਚ ਫਿਰ ਉਹ ਚਲੇ ਗਏ ਨੇ, ਆਏ ਸੀਗੇ।
ਸਹੀ, ਠੀਕ ਠੀਕ ਠੀਕ। ਤੇ ਇਹ ਨੇ ਉਹ ਸਰਦਾਰ ਜੀ ਜਿਹੜੇ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਆਪਣੇ ਵੱਡਿਆਂ ਦਾ ਪਿਛੋਕੜਲਾ ਪਿੰਡ ਵੇਖਣ ਚੱਕ ਨੰਬਰ ਦੋ ਸੌ ਪੰਤਾਲੀ ਈਬੀ ਆਏ ਤੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਬਹੁਤ ਮੁਹੱਬਤ ਤੇ ਪਿਆਰ ਦਿੱਤਾ।
ਮਸਜਿਦ ਵੀ ਹੁੰਦੀ ਸੀ ਤੇ ਗੁਰਦੁਆਰਾ ਵੀ ਹੁੰਦਾ ਸੀਗਾ।
ਠੀਕ।
ਗੁਰਦੁਆਰੇ ਵਿੱਚ ਸਿੱਖ ਜਾ ਵੜਦੇ ਸੀ ਤੇ ਮਸਜਿਦ ਦੇ ਵਿੱਚ ਮੁਸਲਮਾਨ ਚਲੇ ਜਾਂਦੇ ਸੀ।
ਠੀਕ। ਤੇ ਇਹ ਕਿੰਨੀ ਕਿੰਨੀ ਦੂਰ ਸੀ ਬਾਬਾ ਜੀ? ਮਸਜਿਦ ਕਿਹੜੀ ਸਾਈਡ ਤੇ ਸੀ ਤੇ ਗੁਰਦੁਆਰਾ ਕਿਹੜੀ ਸਾਈਡ ਤੇ ਸੀ?
ਜਦੋਂ ਅੰਦਰ ਦਾਖਲ ਹੋਈਦਾ ਸੀਗਾ, ਪਹਿਲਾਂ ਗੁਰਦੁਆਰਾ ਆਉਂਦਾ ਸੀਗਾ, ਗੁਰਦੁਆਰੇ ਨੂੰ ਕੱਟ ਕੇ ਅਗਲੇ ਪਾਸੇ ਮਸਜਿਦ 'ਚ ਜਾਈਦਾ ਸੀ।
ਠੀਕ, ਵੀ ਇਕੱਠਾ ਹੀ ਰਾਹ ਇੱਕੋ ਸੀ, ਅੱਗੋਂ ਜਾ ਕੇ ਲਹਿਦਾ ਲਹਿਦਾ ਹੋ ਜਾਂਦੀ, ਆਪਦੀ ਆਪਦੀ ਇਬਾਦਤ ਕਰੋ।
ਆ ਰਾਹ ਇੱਕੋ ਸੀ, ਵੱਖਰੇ ਵੱਖਰੇ ਹੋ ਜਾਂਦੇ ਸੀ।
ਕਿ ਇਹ ਹੁਣ ਜਿਹੜੀ ਜਗ੍ਹਾ ਹੈ, ਇੱਥੇ ਇਹਦੇ ਅੰਦਰ ਹੀ ਦਰਵਾਜ਼ਾ ਇੱਕ ਹੀ ਸੀ, ਅੰਦਰ ਆ ਕੇ ਪਾਰਟੀਸ਼ਨ ਹੁੰਦੀ ਸੀ। ਇੱਕ ਸਾਈਡ ਤੇ ਗੁਰਦੁਆਰਾ ਸਾਹਿਬ ਹੁੰਦਾ ਸੀ ਤੇ ਇੱਕ ਸਾਈਡ ਤੇ ਜਿਹੜੀ ਮਸਜਿਦ ਹੋਇਆ ਕਰਦੀ ਸੀ। ਇੱਧਰ ਹੁਣ ਗੁਰਦੁਆਰਾ ਜਾਂ ਇੱਧਰ ਮਸਜਿਦ, ਜਾਂ ਇੱਧਰ ਗੁਰਦੁਆਰਾ ਸਾਹਿਬ ਹੁੰਦਾ ਸੀ ਤੇ ਦੂਸਰੀ ਸਾਈਡ ਤੇ ਮਸਜਿਦ ਹੁੰਦੀ ਹੋਏਗੀ। ਪਿੰਡ ਵਿੱਚ ਹੁਣ ਲੋਕਲ ਦਾ ਕੋਈ ਨਹੀਂ, ਸਾਰੇ ਮਹਾਜਰ ਹੀ ਨੇ। ਇਸ ਕਰਕੇ ਅਸੀਂ ਇਹ ਤਾਂ ਨਹੀਂ ਦੱਸ ਸਕਦੇ ਕਿ ਇਹ ਕਿਹੜੇ ਸਰਦਾਰਾਂ ਦੀ ਹੈ, ਲੇਕਿਨ ਇਹ ਦੇਖਣ ਤੋਂ ਪਤਾ ਲੱਗਦਾ ਹੈ ਕਿ ਕਿਸੇ ਚੰਗੇ ਤੇ ਤਗੜੇ ਸਰਦਾਰ ਦਾ ਹੈ, ਜਿਵੇਂ ਕਿ ਅਸੀਂ ਇਹਨੂੰ ਜ਼ੈਲਦਾਰ ਦਾ ਘਰ ਵੀ ਕਹਿ ਸਕਨੇ ਹਾਂ। ਇਹ ਦੇਖੋ ਤੁਸੀਂ, ਬੜਾ ਹੀ ਪਿਆਰਾ ਬਣਿਆ, ਕਾਫੀ ਥੱਲੇ ਜਾ ਚੁੱਕਿਆ ਹੈ ਕਿਉਂਕਿ ਟਾਈਮ ਬਹੁਤ ਜ਼ਿਆਦਾ ਗੁਜ਼ਰ ਗਿਆ ਹੈ ਤੇ ਬਾਹਰ ਸਾਰੀਆਂ ਜਗ੍ਹਾ ਉੱਚੀ ਹੋ ਗਈ ਭਰਤੀਆਂ ਪਾ ਪਾ ਕੇ। ਪਰ ਇਹਨਾਂ ਦੇ ਅੱਜ ਵੀ ਇਹ ਥੋੜ੍ਹੀ ਜਿਹੀ ਨਿਸ਼ਾਨੀ ਰੱਖੀ ਹੋਈ ਹੈ ਆਪਣੀ ਪੁਰਾਣੀ ਸਿੱਖ ਸਰਦਾਰਾਂ ਦੀ ਯਾਦ ਹੈ ਜਿਹੜੀ ਬਿਲਕੁਲ ਪੁਰਾਣੀ ਛੱਤ ਮਾਨ ਮੌਜੂਦ ਹੈ। ਤੇ ਬਣਾਉਣ ਵਾਲਿਆਂ ਨੂੰ ਕੀ ਪਤਾ ਕਿ ਅਸੀਂ ਇੱਥੇ ਵਸਣਾ ਵੀ ਹੈ ਕਿ ਨਹੀਂ ਵਸਣਾ। ਤੁਸੀਂ ਦੇਖੋਗੇ ਇੱਥੇ ਦੇਖੋ ਕਿੰਨਾ ਖੁੱਲ੍ਹਾ ਡੁੱਲਾ, ਕਿੰਨਾ ਸੋਹਣਾ ਕਮਰਾ, ਝਰੋਕੇ ਬਣੇ, ਬਾਰੀਆਂ ਬਣੀਆਂ ਹੋਈਆਂ, ਕਿੰਨੇ ਚਾਵਾਂ ਤੇ ਰੀਝਾਂ ਨਾਲ ਬਣਾਇਆ ਹੋਏਗਾ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਕਿਵੇਂ ਵੰਡ ਦੇ ਉਜਾੜੇ ਪੈਣਗੇ ਤੇ ਉਹਨਾਂ ਨੂੰ ਆਪਣਾ ਇਹ ਹੱਸਦਾ ਵਸਦਾ ਬਣਿਆ ਘਰ ਇੰਜ ਛੱਡ ਕੇ ਤੇ ਉਜੜਨਾ ਪਵੇਗਾ।
ਨਹੀਂ ਨਹੀਂ, ਉਦੋਂ ਬਾਬਾ ਬੜੀਆਂ ਮੌਜਾਂ ਸੀ, ਹੁਣ ਤੇ ਅੱਗ ਲੱਗੀ ਹਰ ਚੀਜ਼ ਨੂੰ, ਹੁਣ ਤੇ ਅਗਲੇ ਬੱਚੇ ਵੇਚਣ ਤੱਕ ਜਦ ਤਾਂ ਵੀ ਨਹੀਂ ਪੂਰੀ ਪੈਂਦੀ। ਉਦੋਂ ਨਾ ਅਮਨ ਅਮਨ ਚੈਨ ਸੀ, ਰੋਜ਼ੀ ਬਹੁਤੀ ਹੋ ਗਈ, ਥੋੜ੍ਹੀ ਹੋ ਗਈ, ਲੋਕ ਦੀਦ ਕਰਦੇ ਸੀ, ਮੁਹੱਬਤ ਕਰਦੇ ਸੀਗੇ। ਜੇ ਕੋਈ ਨਾਲ ਦਾ ਜਵਾਨ ਗੁਆਂਢ ਫਸਿਆ ਵਾ ਵੀ ਇਹਦੀ ਪ- ਕਣਕ ਗਾਹੁਣ ਵਾਲੀ ਰਹਿੰਦੀ ਹੈ ਕਿ ਫਲਿਆਂ ਨਾਲ ਕਣਕ ਗਾਹੀ ਦੀ ਸੀਗੀ, ਉਹਦੇ ਨਾਲ ਉਹਦੀ ਨਾਲ ਹੈਲਪ ਕਰਦੇ ਸੀਗੇ, ਜਾ ਕੇ ਫ ਉਹਦੀ ਨਾਲ ਕਣਕ ਗੁਹਾ ਦਿੰਦੇ ਸੀਗੇ, ਉਹਨੂੰ ਆਪਦੇ ਨਾਲ ਰਲਾ ਲੈਂਦੇ ਸੀ। ਹੁਣ ਤੇ ਕੋਈ ਪੰਡ ਚੁੱਕਣੀ ਹੋਵੇ ਪੱਠਿਆਂ ਦੀ ਤੇ ਅਗਲੇ ਬੁਲਾ ਕੇ ਲੰਘਦੇ ਨੇ, ਕਿਤੇ ਪੱਠਿਆਂ ਦੀ ਪੰਡ ਦਾ ਨਾ ਕਹਿ ਦੇ ਮੈਨੂੰ ਚੁਕਾ ਦੇ। ਹੁਣ ਇੰਨਾ ਜ਼ਮਾਨਾ ਬਹੁਤ ਅੱਛਾ ਹੋ ਗਿਆ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜ਼ਿਲ੍ਹਾ ਵਿਹਾੜੀ ਦੀ ਤਹਿਸੀਲ ਬੂਰੇਵਾਲੇ ਦਾ ਪਿੰਡ ਚੱਕ ਨੰਬਰ ਦੋ ਸੌ ਪੰਤਾਲੀ ਈਬੀ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਸਿੱਖ ਸਰਦਾਰਾਂ ਦਾ ਪਿੰਡ ਸੀ। ਪਿੰਡ ਦੋ ਸੌ ਪੰਤਾਲੀ ਈਬੀ ਅੰਗਰੇਜ਼ ਨੇ ਨੀਲੀ ਬਾੜ ਦੀ ਆਬਾਦਕਾਰੀ ਵੇਲੇ ਇਹਨਾਂ ਪਿੰਡਾਂ ਨੂੰ ਵਸਾਇਆ ਤੇ ਇਸ ਪਿੰਡ ਨੂੰ ਵਸਾਉਣ ਵਾਸਤੇ ਗੁਜਰਾਤ ਤੇ ਲਾਹੌਰ ਦੇ ਜ਼ਿਲ੍ਹੇ ਵਿੱਚੋਂ ਸਿੱਖ ਸਰਦਾਰਾਂ ਨੂੰ ਲਿਆ ਕੇ ਇੱਥੇ ਵਸਾਇਆ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਪਿੰਡ ਚੱਕ ਨੰਬਰ ਦੋ ਸੌ ਪੰਤਾਲੀ ਈਬੀ, ਜੋ ਕਿ ਜ਼ਿਲ੍ਹਾ ਪਾਕਪਤਨ ਤੋਂ ਸੱਠ ਮੀਲ ਤੇ ਤਹਿਸੀਲ ਆਰਿਫਵਾਲਾ ਤੋਂ ਅਠਾਈ ਮੀਲ ਦੇ ਪੰਧ ਤੇ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਚੱਕ ਨੰਬਰ ਦੋ ਸੌ ਪੰਤਾਲੀ ਈਬੀ ਤੇ ਇੱਥੇ ਕਰਨੇ ਆ ਬਜ਼ੁਰਗਾਂ ਨਾਲ ਗੱਲਬਾਤ ਤੇ ਜਾਣਕਾਰੀ ਲੈਂਦੇ ਹਾਂ ਇਸ ਪਿੰਡ ਬਾਰੇ। ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ ਜੀ।
ਕੀ ਹਾਲ ਚਾਲ ਹੈ?
ਅਲਹਮਦੁਲਿੱਲਾਹ, ਠੀਕ ਠਾਕ।
ਠੀਕ ਠਾਕ। ਨਾਮ ਕੀ ਬਾਬਾ ਜੀ ਤੁਹਾਡਾ?
ਮੇਰਾ ਨਾਮ ਆ ਸੁਲਤਾਨ ਬਾਹੂ।
ਸੁਲਤਾਨ। ਤੇ ਵਾਲਦ ਸਾਹਿਬ ਦਾ?
ਉਹਦਾ ਨਾਮ ਹੈਗਾ ਅਬਦੁਲ ਅਜ਼ੀਜ਼।
ਅਬਦੁਲ ਅਜ਼ੀਜ਼। ਤੇ ਬਾਬਾ ਜੀ, ਇੱਥੋਂ ਦੇ ਜੰਮਪਲ ਇਸੇ ਪਿੰਡ ਦਾ ਹੀ ਤੁਹਾਡਾ?
ਨਹੀਂ ਜੀ, ਮੇਰਾ ਹੈਗਾ ਬੂਰੇ ਵਾਲੇ, ਜਿੱਥੇ ਮਿਲ ਸੀ ਉੱਥੋਂ ਦਾ।
ਠੀਕ। ਤੇ ਇੱਥੇ ਕਿਹੜੇ ਸੰਨ ਚ ਆਏ ਫਿਰ ਆਪਾਂ?
ਅਸੀਂ ਇੱਥੇ ਆਏ ਆ ਜਦੋਂ ਅਯੂਬ ਦਾ ਦੌਰ ਸੀ ਉਦੋਂ।
ਠੀਕ। ਤੇ ਇਹ ਪਿੰਡ ਬਾਬਾ ਜੀ ਕਿਵੇਂ ਦਾ ਸੀ? ਕੱਚਾ ਪੱਕਾ ਕਿਵੇਂ ਦਾ ਪਿੰਡ ਸੀ ਇਹ?
ਇਹ ਇਹ ਜਦੋਂ ਆਏ ਆ ਨਾ, ਉੱਜੜ ਗਏ ਲੋਕ, ਉਦੋਂ ਕ- ਬਿਲਕੁਲ ਸਾਰਾ ਪਿੰਡ ਕੱਚਾ ਸੀ, ਕੋਈ ਦੋ ਕੁ ਘਰ ਪੱਕਿਆਂ ਦੇ ਸੀਗੇ।
ਜਦੋਂ ਅੱਛਾ।
ਤੇ ਇੱਥੇ ਉਜਾੜਾ ਪਿਆ ਤੇ ਹਿੰਦੁਸਤਾਨ ਨੂੰ ਚਲੇ ਗਏ ਸਿੱਖ ਤੇ ਇੱਥੇ ਮੁਸਲਮਾਨਾਂ ਨੇ ਆਪਦੀ ਰਿਹਾਇਸ਼ ਕਰ ਲਈ।
ਸਹੀ।
ਇਹ ਉਦੋਂ ਉਦੋਂ ਪਿੰਡ ਕੱਚਾ ਸੀਗਾ।
ਸਹੀ। ਤੇ ਲੋਕਲ ਕੋਈ ਮੁਸਲਮਾਨ ਵੀ ਹੈਗੇ ਸੀ ਇੱਥੇ ਕਿ ਸਿੱਖਾਂ ਦਾ ਹੀ ਸੀ?
ਨਹੀਂ ਨਹੀਂ, ਲੋਕਲ ਹੈਗੇ ਸੀ ਮੁਸਲਮਾਨ। ਇੱਕ ਹੈਗਾ ਸੀਗਾ ਤਾਲਿਆ ਮੰਦ ਲੁਹਾਰ, ਇੱਕ ਗਨੀ ਲੁਹਾਰ, ਮਰ ਗਿਆ ਨੇ ਬੜੀ ਦੇਰ ਦੇ।
ਠੀਕ ਠੀਕ। ਤੇ ਇਹ ਖੂਹ ਕਿੰਨੇ ਕੁ ਸੀ ਆਪਣੇ ਪਿੰਡ ਦੇ?
ਖੂਹ ਆਪਣੇ ਪਿੰਡ ਦੇ ਇੱਕੋ ਹੀ ਸੀਗਾ ਚੌਂਕ ਦੇ ਵਿੱਚ, ਜਿਹਦੇ ਜਿਹਦੇ ਚ ਲੋਕ ਪਾਣੀ ਭਰ ਕੇ ਪੀਂਦੇ ਸੀਗੇ ਤੇ ਸਾਰੇ ਘਰਾਂ ਦੇ ਵਿੱਚ ਮਾਛੀ ਮਸ਼ਕਾਂ ਨਾਲ ਪਾਣੀ ਦਿੰਦੇ ਸੀਗੇ।
ਸਹੀ। ਕੋਈ ਖੂਹ ਦਾ ਨਾਮ ਹੈਗਾ ਸੀ ਬਾਬਾ ਜੀ?
ਖੂਹ ਦਾ ਨਾਂ ਦਾ ਪਤਾ ਨਹੀਂ ਗਾ ਕੀ ਨਾਂ ਸੀਗਾ, ਸਿੱਖਾਂ ਦੇ ਟਾਈਮ ਦਾ ਖੂਹ ਬਣਿਆ ਸੀਗਾ।
ਠੀਕ। ਤੇ ਇਹ ਜਿਹੜੇ ਦੋ ਦਰਖਤ ਬਾਬਾ ਜੀ ਚੌਂਕ 'ਚ ਪੁਰਾਣੇ ਖੜੇ ਨੇ, ਇਹ ਵੀ ਪੁਰਾਣੇ ਨੇ ਕਿ ਬਾਅਦ ਦੇ ਲੱਗੇ ਨੇ?
ਹਾਂ, ਖਲੋਤੇ ਆ। ਨਹੀਂ ਨਹੀਂ, ਇਹ ਉਦੋਂ ਦੇ ਲੱਗੇ ਨੇਗੇ ਜਦੋਂ ਇੱਥੇ ਹਿੰਦੁਸਤਾਨ ਤੇ ਪਾਕਿਸਤਾਨ ਇਕੱਠਾ ਸੀਗਾ। ਬਹੁਤ ਪੁਰਾਣੇ ਨੇ, ਬੁੱਢੇ ਹੋਏ ਖਲੋਤੇ ਹੁਣ ਦਰਖਤ।
ਠੀਕ ਠੀਕ ਠੀਕ। ਤੇ ਇਹ ਆਪਣੇ ਪਿੰਡ ਦੇ ਵਿੱਚ ਬਾਬਾ ਜੀ ਜਦੋਂ ਵੰਡ ਵੇਲੇ ਉਜਾੜੇ ਪਏ ਨੇ, ਉਦੋਂ ਪਿੰਡ 'ਚ ਮਸੀਤ ਹੁੰਦੀ ਸੀ?
ਮਸਜਿਦ ਵੀ ਹੁੰਦੀ ਸੀ ਤੇ ਗੁਰਦੁਆਰਾ ਵੀ ਹੁੰਦਾ ਸੀਗਾ।
ਠੀਕ।
ਗੁਰਦੁਆਰੇ ਵਿੱਚ ਸਿੱਖ ਜਾ ਵੜਦੇ ਸੀ ਤੇ ਮਸਜਿਦ ਦੇ ਵਿੱਚ ਮੁਸਲਮਾਨ ਚਲੇ ਜਾਂਦੇ ਸੀ।
ਠੀਕ। ਤੇ ਇਹ ਕਿੰਨੀ ਕਿੰਨੀ ਦੂਰ ਸੀ ਬਾਬਾ ਜੀ? ਮਸੀਤ ਕਿਹੜੀ ਸਾਈਡ ਤੇ ਸੀ ਤੇ ਗੁਰਦੁਆਰਾ ਕਿਹੜੀ ਸਾਈਡ ਤੇ ਸੀ?
ਜਦੋਂ ਅੰਦਰ ਦਾਖਲ ਹੋਈਦਾ ਸੀਗਾ, ਪਹਿਲਾਂ ਗੁਰਦੁਆਰਾ ਆਉਂਦਾ ਸੀਗਾ, ਗੁਰਦੁਆਰੇ ਨੂੰ ਕੱਟ ਕੇ ਅਗਲੇ ਪਾਸੇ ਮਸਜਿਦ 'ਚ ਜਾਈਦਾ ਸੀ।
ਠੀਕ, ਵੀ ਇਕੱਠਾ ਹੀ ਰਾਹ ਇੱਕੋ ਸੀ, ਅੱਗੋਂ ਜਾ ਕੇ ਲਹਿਦਾ ਲਹਿਦਾ ਹੋ ਜਾਂਦੀ ਆਪਦੀ ਆਪਦੀ ਇਬਾਦਤ ਕਰੋ।
ਆ ਰਾਹ ਇੱਕੋ ਸੀ, ਵੱਖਰੇ ਵੱਖਰੇ ਹੋ ਜਾਂਦੇ ਸੀਗੇ।
ਸਹੀ ਸਹੀ ਸਹੀ। ਤੇ ਇਹ ਜਿਵੇਂ ਬਾਬਾ ਜੀ ਤੁਸੀਂ ਦੱਸਿਆ ਗੁਰਦੁਆਰਾ ਹੁੰਦਾ ਸੀ, ਮਸੀਤ, ਇਹਨਾਂ ਦੀ ਹੁਣ ਵੀ ਕੋਈ ਨਿਸ਼ਾਨੀ ਕਿ ਖਤਮ ਹੋ ਗਈ?
ਉਹ ਜਦੋਂ ਇਹਨਾਂ ਨੇ ਗੁਰਦੁਆਰਾ ਖਤਮ ਕੀਤਾ ਨਾ, ਢਾਇਆ ਵਾ, ਤੇ ਨਾਲ ਇਹਨਾਂ ਨੇ ਮਸਜਿਦ ਸ਼ਹੀਦ ਕਰ ਦਿੱਤੀ।
ਹਾਂਜੀ।
ਸ਼ਹੀਦ ਕਰਕੇ ਤੋਂ ਸਾਰੀ ਜਿੰਨੀ ਸੀ ਨਾ ਜਗ੍ਹਾ, ਉਹ ਸਾਰੀ ਪਾ ਕੇ ਵਿੱਚ ਭਰਤੇ ਤੋਂ ਉੱਚੀ ਰੱਖ ਕੇ ਜਨਾਬ ਖੁੱਲੀ ਮਸਜਿਦ ਬਣੀ ਹੋਈ।
ਹਾਂਜੀ। ਅੱਛਾ, ਸਹੀ। ਮਤਲਬ ਅੱਛਾ, ਇਹ ਜਿਹੜੀ ਚੌਂਕ ਵਾਲੀ ਆਪਣੀ?
ਇਸ ਵਕਤ ਮੌਜੂਦ ਆ। ਚੌਂਕ ਵਾਲੀ ਵੱਡੀ ਮਸਜਿਦ।
ਸਹੀ। ਇਹ ਹੈ ਜੀ ਇਸ ਪਿੰਡ ਦੀ ਪਹਿਲੀ ਨਿਸ਼ਾਨੀ ਜਿਹੜੀ ਤੁਹਾਨੂੰ ਅਸੀਂ ਵਿਖਾ ਰਹੇ ਹਾਂ, ਦਰਖਤ। ਇਹ ਉਹ ਦਰਖਤ ਹੈ ਜਿਹੜਾ ਕਿ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਜਦੋਂ ਸਿੱਖ ਸਰਦਾਰ ਇੱਥੇ ਵਸਦੇ ਸੀ, ਇਹ ਸਿੱਖ ਸਰਦਾਰਾਂ ਦੇ ਹੀ ਹੱਥਾਂ ਨਾਲ ਲਾਇਆ ਗਿਆ ਹੈ। ਇੱਕ ਇਹ ਦਰਖਤ ਹੈ, ਇੱਕ ਇਹਦੇ ਬਿਲਕੁਲ ਇਸੇ ਹੀ ਚੌਂਕ 'ਚ ਥੋੜ੍ਹਾ ਜਿਹਾ ਅੱਗੇ ਜਾ ਕੇ ਸਾਹਮਣੇ ਸਾਨੂੰ ਨਜ਼ਰ ਆ ਰਿਹਾ ਉਹ ਦਰਖਤ ਜਿਹੜਾ ਤੁਸੀਂ ਵੇਖ ਰਹੇ ਜੇ, ਜਿਹਦੇ ਉੱਪਰ ਸ਼ਾਖਾਂ ਦੇਖੋ ਕਾਫੀ ਦੂਰ ਤੱਕ ਉੱਤੇ ਫੈਲੀਆਂ ਹੋਈਆਂ ਨੇ, ਇਹ ਵੇਖੋ। ਤੇ ਇਹਨੂੰ ਖੂਹ ਵਾਲਾ ਚੌਕ ਵੀ ਕਿਹਾ ਜਾਂਦਾ ਹੈ। ਇੱਥੇ ਖੂਹ ਹੁੰਦਾ ਸੀ ਤੇ ਇਹ ਗੁਰਦੁਆਰਾ ਸਾਹਿਬ ਹੁੰਦਾ ਸੀ ਜਿੱਥੇ ਮਸਜਿਦ ਹੈ। ਇਹ ਖੂਹ ਚੌਂਕ ਆ ਗਿਆ ਸਾਰਾ ਮੇਨ ਖੂਹ ਵਾਲਾ, ਇਹਦੇ ਸਾਹਮਣੇ ਗੁਰਦੁਆਰਾ ਤੇ ਮਸਜਿਦ ਇੱਕੋ ਜਗ੍ਹਾ ਤੇ ਸੀ ਤੇ ਇੱਥੇ ਹੀ ਇਹ ਦਰਖਤ ਦੀ ਨਿਸ਼ਾਨੀ ਮੌਜੂਦ ਹੈ। ਇਹ ਉਹ ਜਗ੍ਹਾ ਹੈ ਜਿੱਥੇ ਹੁਣ ਮਸਜਿਦ ਹੈ, ਲੇਕਿਨ ਇੱਥੇ ਗੁਰਦੁਆਰਾ ਤੇ ਮਸਜਿਦ ਇਕੱਠੀ ਹੋਇਆ ਕਰਦੀ ਸੀ।
ਵਾਲੇਕੁਮ ਅੱਸਲਾਮ ਵਰਹਿਮਤੁੱਲਾਹ।
ਕੀ ਹਾਲ ਚਾਲ ਹੈ ਬਈ?
ਅਲਹਮਦੁਲਿੱਲਾਹ ਜੀ।
ਸਹੀ। ਨਾਮ ਕੀ ਆਪਣਾ?
ਮੇਰਾ ਨਾਮ ਜੀ ਅੱਲਾ ਰੱਖਾ।
ਸਹੀ। ਇਹ ਜਿਵੇਂ ਤੁਸੀਂ ਸਾਨੂੰ ਦੱਸ ਰਹੇ ਸੀ ਕਿ ਤੁਸੀਂ ਤਾਂ ਛੋਟੇ ਜਿਹੇ ਹੀ ਸੀ, ਤੁਹਾਨੂੰ ਡੇਟ ਤਾਂ ਨਹੀਂ ਯਾਦ ਹੋਣੀ, ਤੇ ਇਹ ਕਿੱਥੇ ਹੁੰਦਾ ਸੀ ਬਈ ਗੁਰਦੁਆਰਾ ਜਿਹੜਾ ਤੁਸੀਂ ਸੁਣਿਆ ਜਾਂ ਵੇਖਿਆ ਹੈ?
ਹਾਂਜੀ। ਗੁਰਦੁਆਰਾ ਅਸੀਂ ਖੁਦ ਢਾਇਆ ਜੀ, ਵੇਖਿਆ ਨਹੀਂ, ਨਿੱਕੇ ਨਿੱਕੇ ਹੁੰਦੇ ਸੀ ਅਸੀਂ ਇੱਥੇ, ਹਾਫਿਜ਼ ਇਸਮਾਈਲ ਸਾਹਿਬ ਸੀ, ਇਹਨਾਂ ਕੋਲ ਪੜ੍ਹਦੇ ਹੁੰਦੇ ਸੀ ਕੁਰਾਨ ਪਾਕ ਦਾ, ਤੇ ਅਸੀਂ ਖੁਦ ਢਾਇਆ।
ਅੱਛਾ। ਅੱਛਾ। ਠੀਕ।
ਚਾਚਾ ਸੂਬੇਦਾਰ ਹੁੰਦੇ, ਅੱਲਾ ਜੰਨਤ ਜਗ੍ਹਾ ਦੇ ਨਵਾਜ਼ਿਸ਼, ਬਾਬਾ ਗੁਲਾਮ ਨਬੀ ਹੁੰਦਾ ਸੀ ਨੰਬਰਦਾਰ।
ਸਹੀ। ਅੱਛਾ।
ਅਸੀਂ ਆਪ ਢਾਇਆ ਸੀ, ਇੱਟਾਂ ਚੁੱਕ ਚੁੱਕ ਬਾਹਰ ਸੁੱਟਦੇ ਹੁੰਦੇ, ਇਹ ਨਹੀਂ ਹੁਣ ਮੈਨੂੰ ਯਾਦ।
ਸਹੀ। ਅੱਛਾ, ਤੇ ਉਹ ਉਹ ਮਸਜਿਦ ਜਿਹੜੀ ਸੀ ਉਹ ਵੀ ਨਾਲ ਸੀ ਤੇ ਗੁਰਦੁਆਰਾ ਇਕੱਠੇ ਸੀ ਕਿ ਅਲੱਗ ਅਲੱਗ ਸੀ?
ਨਹੀਂ, ਪਹਿਲੇ ਮਸਜਿਦ ਲਹਿਦਾ ਸੀ, ਗੁਰਦੁਆਰੇ ਤੋਂ ਬਾਹਰ, ਗੁਰਦੁਆਰਾ ਬਾਅਦ ਸੀ, ਲਹਿਦਾ ਸੀ।
ਅੱਛਾ, ਹੈਗੇ ਇਸ ਸਾਈਡ ਦੀ ਸੀ।
ਹਾਂ, ਇਹ ਪਰਲੀ ਸਾਈਡ ਤੇ ਮਸਜਿਦ ਸੀ, ਗੁਰਦੁਆਰਾ ਨਾਲ ਹੀ ਸੀ।
ਠੀਕ, ਵੀ ਇੱਕੋ ਜਗ੍ਹਾ ਤੇ ਸੀ।
ਹਾਂਜੀ, ਇੱਕੋ ਜਗ੍ਹਾ ਤੇ।
ਤੇ ਆਓ ਜੀ ਤੁਹਾਨੂੰ ਹੁਣ ਵਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਵੀ ਤੇ ਮਸਜਿਦ ਵੀ, ਕਿਉਂਕਿ ਇਹ ਹੁਣ ਇੱਕ ਹੀ ਜਗ੍ਹਾ ਰਹਿ ਗਈ ਮਸਜਿਦ, ਕਿਉਂਕਿ ਸਿੱਖ ਸਰਦਾਰ ਤਾਂ ਇੱਥੇ ਰਹੇ ਨਹੀਂ। ਫਿਰ ਸਾਰੇ ਮੁਸਲਮਾਨ ਜਿਹੜੇ ਮਹਾਜਰ ਆਏ ਨੇ ਉਹਨਾਂ ਨੇ ਇਹਨੂੰ ਸ਼ਹੀਦ ਕਰਕੇ ਦੁਬਾਰਾ ਬਣਾਇਆ ਤੇ ਗੁਰਦੁਆਰਾ ਸਾਹਿਬ ਵਾਲੀ ਜਗ੍ਹਾ ਵੀ ਫਿਰ ਮਸਜਿਦ ਦੇ ਅੰਦਰ ਆ ਗਈ। ਜਿਵੇਂ ਕਿ ਬਾ- ਬਾਬਾ ਜੀ ਨੇ ਵੀ ਦੱਸਿਆ, ਭਾਈਆਂ ਨੇ ਵੀ ਦੱਸਿਆ ਕਿ ਇਹ ਹੁਣ ਜਿਹੜੀ ਜਗ੍ਹਾ ਹੈ ਇੱਥੇ ਇਹਦੇ ਅੰਦਰ ਹੀ ਦਰਵਾਜ਼ਾ ਇੱਕ ਹੀ ਸੀ, ਅੰਦਰ ਆ ਕੇ ਪਾਰਟੀਸ਼ਨ ਹੁੰਦੀ ਸੀ। ਇੱਕ ਸਾਈਡ ਤੇ ਗੁਰਦੁਆਰਾ ਸਾਹਿਬ ਹੁੰਦਾ ਸੀ ਤੇ ਇੱਕ ਸਾਈਡ ਤੇ ਜਿਹੜੀ ਮਸਜਿਦ ਹੋਇਆ ਕਰਦੀ ਸੀ। ਇੱਧਰ ਹੁਣ ਗੁਰਦੁਆਰਾ ਜਾਂ ਇੱਧਰ ਮਸਜਿਦ ਜਾਂ ਇੱਧਰ ਗੁਰਦੁਆਰਾ ਸਾਹਿਬ ਹੁੰਦਾ ਸੀ ਤੇ ਦੂਸਰੀ ਸਾਈਡ ਤੇ ਮਸਜਿਦ ਹੁੰਦੀ ਹੋਏਗੀ। ਆਪਣੇ ਪਿੰਡ ਨੂੰ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਬਾਬਾ ਜੀ?
ਆਪਣੇ ਪਿੰਡ ਨੂੰ ਨਾਲ ਨਾਲ ਇੱਕ ਇੱਕ ਲੱਗਦੀ ਬਾਬਾ ਸੰਤਾਲੀ, ਦੋ ਸੌ ਸੰਤਾਲੀ, ਦੋ ਸੌ ਤਰਤਾਲੀ, ਦੋ ਸੌ ਸਤਾਈ, ਇਹ ਪਿੰਡ ਲੱਗਦੇ ਨੇ।
ਠੀਕ। ਠੀਕ। ਸਹੀ। ਇਹ ਵੀ ਬਾਬਾ ਜੀ ਰਲਵੇਂ ਸੀ ਕਿ ਮੁਸਲਮਾਨਾਂ ਦੇ ਵੀ ਹੈਗੇ ਸੀ?
ਨਹੀਂ, ਜਿਹੜਾ ਹੈਗਾ ਨਾ ਸਤਾਈ, ਉਹ ਹੈਗਾ ਸੀਗਾ ਇਹਨਾਂ ਦਾ, ਫੌਜੀਆਂ ਦਾ।
ਹਾਂਜੀ।
ਗੌਰਮੈਂਟ ਨੇ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਸੀ ਤੇ ਗੌਰਮੈਂਟ ਨੇ ਵੰਡ ਕਰਕੇ ਤੇ ਇੱਥੇ ਇਹ ਇਹਨਾਂ ਨੂੰ ਦੇ ਗਿਆ ਸੀਗਾ। ਤੇ ਇਹ ਇਹ ਆਪਣੇ ਜਦੋਂ ਰਿਹਾਇਸ਼ ਇਹਨਾਂ ਦੀ, ਇਹਨਾਂ ਦੀ ਹਕੂਮਤ ਸੀਗੀ ਅੰਗਰੇਜ਼ਾਂ ਦੀ, ਬਰਤਾਨੀਆਂ ਦੀ।
ਹਾਂਜੀ। ਹਾਂਜੀ।
ਉਸ ਦੌਰ 'ਚ ਇਹਨਾਂ ਨੂੰ ਜ਼ਮੀਨਾਂ ਦਿੱਤੀਆਂ ਗਈਆਂ। ਇਹ ਹੈਗਾ ਵਾ, ਇਹ ਹੈਗਾ ਪਿੰਡ ਸਾਰਾ ਫੌਜੀਆਂ ਦਾ। ਜਿਹੜੀ ਜਿਹੜੀ ਪੰਜੀ ਦੋ ਸੌ ਪੰਜੀ, ਇਹ ਵੀ ਫੌਜੀਆਂ ਦੀ ਹੈ, ਉਹ ਵੀ ਪੁਰਾਣੇ ਰਿਹਾਇਸ਼ੀ ਆ।
ਅੱਛਾ। ਠੀਕ।
ਜਿਹੜੀ ਦੋ ਸੌ ਸੰਤਾਲੀ, ਇਹ ਮਹਾਜਰਾਂ ਦੀ ਆ। ਜਿਹੜੀ ਦੋ ਸੌ ਪੰਤਾਲੀ ਤਰਤਾਲੀ, ਉਹ ਵੀ ਮਹਾਜਰਾਂ ਦੀ ਆ।
ਠੀਕ, ਮਤਲਬ ਪਹਿਲੇ ਇਹ ਸਿੱਖਾਂ ਦੇ ਪਿੰਡ ਸੀ ਜਿ- ਜਿੱਥੇ ਹੁਣ ਮਹਾਜਰ ਬੈਠੇ ਨੇ।
ਹਾਂ, ਸਿੱਖਾਂ ਦੇ, ਹਾਂ, ਸਿੱਖਾਂ ਦੇ ਪਿੰਡ ਸੀਗੇ, ਇਹਦੇ ਵਿੱਚ ਮੁਸਲਮਾਨ ਵੀ ਵਿੱਚ ਰਲੇ ਬੈਠੇ ਸੀਗੇ।
ਸਹੀ। ਤੇ ਇਸ ਪਿੰਡ ਨੂੰ ਜ਼ਿਲ੍ਹਾ ਤਹਿਸੀਲ ਕਿਹੜੀ ਲੱਗਦੀ ਹੈ ਆਪਣੇ ਇਸ ਪਿੰਡ ਨੂੰ?
ਇਸ ਪਿੰਡ ਨੂੰ ਦੋ ਸੌ ਪੰਤਾਲੀ ਨੂੰ, ਦੋ ਸੌ ਪੰਤਾਲੀ ਨੂੰ ਤਹਿਸੀਲ ਲੱਗਦੀ ਬੂਰੇਵਾਲਾ ਤੇ ਜ਼ਿਲ੍ਹਾ ਲੱਗਦਾ ਵਿਹਾੜੀ ਤੇ ਤੇ ਗੱਗੋ ਮੰਡੀ ਥਾਣਾ।
ਹਾਂਜੀ। ਠੀਕ। ਠੀਕ। ਤੇ ਥਾਣਾ ਗੱਗੋ ਮੰਡੀ।
ਹਾਂਜੀ।
ਸਹੀ। ਤੇ ਇਹ ਸਕੂਲ ਹੁੰਦਾ ਸੀ ਬਾਬਾ ਜੀ ਪਿੰਡ 'ਚ?
ਪਿੰਡ 'ਚ ਸਕੂਲ ਕੋਈ ਨਹੀਂ ਗਾ, ਬਾਅਦ 'ਚ ਸਕੂਲ ਬਣੇ ਆ।
ਬਾਅਦ 'ਚ ਬਣਿਆ।
ਬਾਅਦ 'ਚ ਬਣੇ ਨੇ। ਅੱਗੇ ਬੱਚੇ ਦੂਰ ਪੜ੍ਹਨ ਜਾਂਦੇ ਹੁੰਦੇ ਸੀ, ਗੱਗੋ ਚਲੇ ਗਏ ਜਾਂ ਜਿਹੜੇ ਪਿੰਡ ਦੇ ਵਿੱਚ ਸਕੂਲ, ਹੁਣ ਤਾਂ ਸਕੂਲ ਹਰ ਪਿੰਡ ਦੇ ਵਿੱਚ ਆ, ਅੱਗੇ ਅੱਗੇ ਹਰ ਪਿੰਡ 'ਚ ਸਕੂਲ ਨਹੀਂ ਸੀ ਹੈਗਾ ਤੇ ਇੰਨਾ ਇੰਨੀ ਪੜ੍ਹਾਈ ਵੀ ਨਹੀਂ ਸੀ ਹੈਗੀ ਜਿੰਨਾ ਹੁਣ ਪੜ੍ਹਾਈ ਦਾ ਦੌਰ ਆ।
ਹਾਂਜੀ ਹਾਂਜੀ। ਠੀਕ।
ਅੱਗੇ ਬਹੁਤ ਲੋਕ ਟਾਵੇਂ ਟਾਵੇਂ ਪੜ੍ਹੇ ਸੀ, ਹੁਣ ਤੇ ਘਰ ਘਰ ਜਿੰਨੇ ਘਰ ਦੇ ਜੀਅ, ਜਿੰਨੇ ਬੱਚੇ, ਉਨੇ ਸਕੂਲੇ ਪਾਏ ਹੋਏ ਨੇ।
ਠੀਕ।
ਹਰ ਪਿੰਡ 'ਚ ਸਕੂਲ ਬੱਚਿਆਂ ਦਾ, ਬੱਚਿਆਂ ਦਾ ਅਲੱਗਾ।
ਤੇ ਇਹ ਹੈ ਜੀ ਇਸ ਪਿੰਡ ਦਾ ਗੌਰਮਿੰਟ ਪ੍ਰਾਇਮਰੀ ਸਕੂਲ ਚੱਕ ਨੰਬਰ ਦੋ ਸੌ ਪੰਤਾਲੀ ਈ ਬੀ। ਤੇ ਆਓ ਤੁਹਾਨੂੰ ਇਹ ਸਕੂਲ ਵਿਖਾਉਂਦੇ ਹਾਂ। ਇਹਦੇ ਵਿੱਚ ਵੀ ਸਕੂਲ ਜਿਹੜਾ ਹੈਗਾ ਇਹ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਬਾਅਦ ਹੀ ਬਣਾਇਆ ਗਿਆ ਹੈ। ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਕੋਈ ਸਕੂਲ ਨਹੀਂ ਹੋਇਆ ਕਰਦਾ ਸੀ। ਤੇ ਇਹ ਲੇਕਿਨ ਸਕੂਲ ਬਣੇ ਨੂੰ ਕਾਫੀ ਦੇਰ ਹੋ ਗਈ ਹੈ। ਤੇ ਤੁਸੀਂ ਇਹਦੀ ਬਿਲਡਿੰਗ ਵੇਖੋਗੇ, ਤੁਹਾਨੂੰ ਦੇਖਣ ਤੋਂ ਲੱਗੇਗੀ ਕਿ ਇਹ ਪੁਰਾਣੇ ਟਾਈਮ ਦੀ ਬਣੀ ਹੈ, ਲੇਕਿਨ ਇਹ ਪਾਰਟੀਸ਼ਨ ਤੋਂ ਬਾਅਦ ਬਣੀ ਹੈ। ਪਾਰਟੀਸ਼ਨ ਤੋਂ ਕੁਛ ਅਰਸਾ ਬਾਅਦ ਬਣੀ ਹੈ, ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ। ਲੇਕਿਨ ਤੁਸੀਂ ਦੇਖੋ, ਦੇਖਣ ਤੋਂ ਲੱਗਦਾ ਹੈ ਕਿ ਅੱਜ ਵੀ ਇਹ ਜਿਵੇਂ ਪੁਰਾਣਾ ਸਕੂਲ ਹੁੰਦਾ ਹੈ ਜਿਹੜਾ ਕਿ ਪਹਿਲਾਂ ਦਾ ਬਣਿਆ ਹੋਏ, ਲੇਕਿਨ ਇਹ ਪੰਜਾਬ ਦੀ ਵੰਡ ਤੋਂ ਬਾਅਦ ਬਣਾਇਆ ਗਿਆ ਹੈ। ਮੇਲਾ ਲੱਗਦਾ ਪਿੰਡ 'ਚ ਆਪਣੇ?
ਹਾਂ, ਬਾਬੇ ਤਾਰਕ ਦੇ ਦਰਬਾਰ 'ਤੇ ਮੇਲਾ ਲੱਗਦਾ ਸਾਲ ਬਾਅਦ।
ਤੇ ਇਹ ਬਾਬਾ ਜੀ ਪੁਰਾਣਾ ਮੇਲਾ ਹੈ ਕਿ ਇਹ ਵੰਡ ਤੋਂ ਬਾਅਦ ਹੈ?
ਇਹ ਵੰਡ ਤੋਂ ਬਾਅਦ ਬਣਿਆ ਵਾ, ਜਦੋਂ ਬਾਬੇ ਨੂੰ ਹੋ ਗਏ ਨੇ ਕੋਈ ਅੱਠ ਕੁ ਸਾਲ ਫੌਤ ਫੌਤ ਵੀ ਹੋ ਗਏ ਤੇ ਇੱਥੇ ਫਿਰ ਦਰਬਾਰ ਬਣ ਗਿਆ ਤੇ ਮੇਲਾ ਲੱਗਦਾ ਵਾ ਅੱਸੂ ਦੇ ਵਿੱਚ।
ਠੀਕ। ਮਤਲਬ ਵੰਡ ਤੋਂ ਪਹਿਲੇ ਕੋਈ ਮੇਲਾ ਨਹੀਂ ਲੱਗਦਾ ਸੀ, ਬਾਅਦ 'ਚ ਹੀ ਲੱਗਣਾ ਸ਼ੁਰੂ।
ਨਹੀਂ, ਪਹਿਲਾਂ ਕੋਈ, ਹਾਂ, ਬਾਅਦ ਚ ਲੱਗਦਾ।
ਸਹੀ ਸਹੀ। ਤੇ ਹੁਣ ਵੀ ਉਹ ਮੇਲਾ ਮਨਾਇਆ ਜਾਂਦਾ ਜਿਹੜਾ ਹੁਣ ਲੱਗਦਾ ਹੈ।
ਹਾਂ, ਮੇਲਾ ਮਨਾਇਆ ਜਾਂਦਾ।
ਅਰੇ ਬਾਬਾ ਜੀ, ਜਿਹੜੇ ਇੱਥੋਂ ਉੱਜੜ ਕੇ ਗਏ ਨੇ ਸਿੱਖ, ਕਦੀ ਕੋਈ ਪਿੰਡ ਵੇਖਣ ਆਇਆ ਉਹਨਾਂ ਚੋਂ?
ਹਾਂਜੀ, ਆਏ ਸੀਗੇ ਦੋ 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 ਸਿੱਖ ਆਏ ਨੇ ਇੱਥੇ, ਜਿੱਥੇ ਰਹਿੰਦੇ ਗਏ ਨੇ, ਜਿੱਥੇ ਉਹਨਾਂ ਦੀ ਜ਼ਮੀਨ ਉਹ ਵੇਖ ਕੇ ਇੱਥੇ ਸਾਰਾ ਕੁਝ ਬੜੇ ਖੁਸ਼ ਹੋਏ ਨੇ, ਬਾਅਦ ਚ ਫਿਰ ਉਹ ਚਲੇ ਗਏ ਨੇ। ਆਏ ਸੀਗੇ।
ਸਹੀ। ਠੀਕ ਠੀਕ ਠੀਕ।
ਹੂੰ।
ਤੇ ਇਹ ਨੇ ਉਹ ਸਰਦਾਰ ਜੀ ਜਿਹੜੇ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਆਪਣੇ ਵੱਡਿਆਂ ਦਾ ਪਿਛੋਕੜਲਾ ਪਿੰਡ ਵੇਖਣ ਚੱਕ ਨੰਬਰ ਦੋ ਸੌ ਪੰਤਾਲੀ ਈਬੀ ਆਏ ਤੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਬਹੁਤ ਮੁਹੱਬਤ ਤੇ ਪਿਆਰ ਦਿੱਤਾ। ਸਹੀ। ਤੇ ਬਾਬਾ ਜੀ, ਆਪਣੇ ਪਿੰਡ 'ਚ ਕਿਹੜੀ ਕਿਹੜੀ ਬਰਾਦਰੀ ਬੈਠੀ?
ਆਪਣੇ ਪਿੰਡ ਦੇ ਵਿੱਚ ਜਨਾਬ ਕੱਕੇ ਦੇ ਹੀ ਅਖਵਾਨ ਸਦਾਉਂਦੇ ਨੇ ਕਿ ਹੈਗੇ ਚੂੜਗਾਰ ਕੰਜਰ।
ਠੀਕ ਹੈ। ਠੀਕ।
ਤੇ ਬਾਕੀ ਰਾਈ ਆ, ਜੱਟ ਆ।
ਸਹੀ। ਠੀਕ ਹੈ।
ਤੇ ਸਾਰੀਏ ਆ।
ਸਹੀ।
ਸਾਰੀਏ ਹਿਸਾਰ ਦੇ ਜ਼ਿਲ੍ਹੇ ਦੇ ਜਿਹੜੇ ਹੁਣ ਅੱਜ ਕੱਲ੍ਹ ਰਾਣੇ ਬਣੇ ਆ।
ਹਾਂਜੀ।
ਸਮਝ ਆ ਗਈ? ਬਾਕੀ ਤੈਨੂੰ ਪਤਾ ਵੀ ਕੰਮੀ ਕਮਾਰੇ ਮੋਚੀ ਆ, ਜਲਾਇਆ ਵਾ, ਤੇਲੀ ਆ, ਇਹੋ ਜਿਹੇ ਵੀ ਕੋਈ ਦੋ ਚਾਰ ਚਾਰ ਘਰ ਬੈਠੇ ਆ।
ਨੰਬਰਦਾਰੀਆਂ ਕਿੰਨੀਆਂ ਪਿੰਡ ਦੀਆਂ?
ਪਿੰਡ ਦੀਆਂ ਲੰਬਰਦਾਰੀਆਂ ਇੱਕ ਤੇ ਹੈਗਾ ਵਾ ਗੁਲਾਮ ਨਬੀ ਲੰਬਰਦਾਰ।
ਠੀਕ ਹੈ।
ਇੱਕ ਹੈਗਾ ਗਨੀ ਮਰ ਗਿਆ ਲੰਬਰਦਾਰ।
ਅੱਛਾ।
ਇੱਕ ਬਾਲਾ ਲੰਬਰਦਾਰ। ਇੱਕ ਉਹ ਹੈਗਾ ਚੌਕੀ ਹੁੰਦਾ ਮੁੰਡਾ ਵਾ ਖਾਲਦ ਲੰਬਰਦਾਰ, ਜਿੰਨੇ ਵਿੱਚ ਦੋ ਮੌਜੂਦ ਨੇ, ਬਾਕੀ ਪਹਿਲੀਆਂ ਦੇ ਵਿੱਚ ਲੰਬਰਦਾਰੀ ਕਰਦੇ ਰਹੇ ਨੇ, ਉਹ ਉਹ ਪਾਸੇ ਫਿੱਟ ਕੀਤੇ ਹੋਏ ਆ।
ਸਹੀ। ਮਤਲਬ ਦੋ ਪੱਤੀਆਂ ਨੇ ਆਪਣੇ ਪਿੰਡ ਦੀਆਂ?
ਆਹ ਦੋ ਪੱਤੀਆਂ।
ਸਹੀ। ਤੇ ਬਾਬਾ ਜੀ, ਕੋਈ ਪੁਰਾਣੇ ਵੀ ਜਿਹੜੇ ਜਦੋਂ ਵੰਡ ਤੋਂ ਪਹਿਲੇ ਦਾ ਵੀ ਕਦੀ ਕਿਸੇ ਨੰਬਰਦਾਰ ਦਾ ਨਾਮ ਸੁਣਨ ਚ ਆਇਆ?
ਵੰਡ ਤੋਂ ਵੰਡ ਤੋਂ ਪਹਿਲੇ?
ਹਾਂ, ਕਦੀ ਕੋਈ ਨੰਬਰਦਾਰ ਦਾ ਨਾਮ ਸੁਣਨ ਚ ਆਇਆ?
ਲੰਬਰਦਾਰ ਲੰਬਰਦਾਰ ਤੇ ਸ਼ੁਰੂ ਤੋਂ ਜਦੋਂ ਮਤਲਬ ਵੰਡ ਹੋਈ ਜਾਂ ਨਹੀਂ ਵੀ ਹੋਈ ਤੇ ਲੰਬਰਦਾਰ ਪਿੰਡ ਦੇ ਵਿੱਚ ਕੋਈ ਫੈਸਲਾ ਕਰਨਾ ਜਾਂ ਕੋਈ ਮਤਲਬ ਜ਼ਮੀਨ ਦਾ ਜਾਂ ਅੱਗੇ ਪਿੱਛੇ, ਉਹ ਤੇ ਉਹ ਤੇ ਹਰ ਪਿੰਡ ਦੇ ਵਿੱਚ ਲੰਬਰਦਾਰ ਹੁੰਦਾ ਹੈ।
ਨਹੀਂ, ਮੈਂ ਕਿਹਾ ਕੋਈ ਸਿੱਖਾਂ ਚੋਂ ਨਾਮ ਸਾਹਮਣੇ ਆਇਆ ਕਦੀ ਨੰਬਰਦਾਰ ਦਾ?
ਨਹੀਂ ਨਹੀਂ, ਕੋਈ ਨਹੀਂ, ਸਿੱਖਾਂ ਚੋਂ ਨਹੀਂ ਆਇਆ।
ਠੀਕ।
ਹਾਂ।
ਸਹੀ ਸਹੀ ਸਹੀ। ਹੋਰ ਦੱਸੋ ਆਪਣੇ ਪਿੰਡ ਦੀ ਕੋਈ ਬਾਬਾ ਜੀ ਗੱਲ ਦੱਸੋ ਸਾਨੂੰ, ਕਿੰਨਾ ਰਕਬਾ ਆਪਣੇ ਪਿੰਡ ਦਾ?
ਆਪਣੇ ਪਿੰਡ ਦਾ ਜਨਾਬ ਰਕਬਾ ਮੇਰਾ ਖਿਆਲ ਸੱਤਰ ਕਿਲ ਸੱਤਰ ਮੁਰੱਬਾ ਵਾ।
ਸੱਤਰ ਮੁਰੱਬਾ।
ਹਾਂ, ਸੱਤਰ ਮੁਰੱਬਾ ਵਾ। ਇਹ ਸੱਤੇ ਸੱਤਰ ਮੁਰੱਬੇ ਦੇ ਪੂਰਾ ਪਿੰਡ ਵਾ ਬਣਿਆ ਹੋਇਆ, ਜਿਹੜਾ ਬਗੈਰ ਜ਼ਮੀਨੋਂ ਵੀ ਲੋਕ ਬਹੁਤ ਬੈਠੇ ਹੋਏ ਨੇ ਤੇ ਜ਼ਮੀਨਾਂ ਵਾਲੇ ਵੀ ਹੈਗੇ ਆ।
ਠੀਕ। ਅੱਛਾ ਅੱਛਾ ਅੱਛਾ।
ਤੇ ਇਹਨੂੰ ਨਾ ਤੇ ਇਹ- ਇਹਨੂੰ ਤਿੰਨ ਇਹ ਤਿੰਨ ਮੋਘੇ ਪੈਂਦੇ ਨੇ ਪਾਣੀ ਵਾਲੇ, ਤਿੰਨ ਮੋਘੇ ਇਸ- ਇਹ- ਇਹਨਾਂ ਮੁਰੱਬਿਆਂ ਨੂੰ ਤਿੰਨ ਮੋਘੇ ਗੌਰਮੈਂਟ ਨੇ ਦਿੱਤੇ ਹੋਏ।
ਠੀਕ। ਸਹੀ। ਤੇ ਬਾਬਾ ਜਿਵੇਂ ਤੁਸੀਂ ਦੱਸਿਆ ਵੀ ਇੱਥੇ ਗੁਰਦੁਆਰਾ ਤੇ ਮਸਜਿਦ ਹੈਗੀ ਸੀ, ਇੱਥੇ ਕੋਈ ਘਰ ਵੀ ਪੱਕੇ ਹੈਗੇ ਸੀ?
ਹਾਂ। ਘਰ ਪੱਕੇ ਇੱਕ ਦੋ ਹੈਗੇ ਸੀਗੇ, ਬਾਕੀ ਸਭ ਕੱਚਾ ਸੀ।
ਠੀਕ।
ਇੱਕ ਉਹ ਤਹਿਸੀਲਦਾਰ ਦੀ ਕੋਠੀ ਸੀਗੀ।
ਅੱਛਾ।
ਅਜੇ ਉਹ ਅਜੇ ਉਹ ਨਹੀਂ ਢਾਈ, ਅਜੇ ਹੈਗੀ ਆ।
ਅੱਛਾ।
ਜਿਹੜੇ ਪਰਲੇ ਪਾਸੇ ਸੀਗਾ ਇੱਕ ਥਾਣੇਦਾਰ ਮੁਹੰਮਦੀਨ, ਮਰ ਗਿਆ ਵਾ।
ਹਾਂਜੀ। ਹਾਂਜੀ। ਠੀਕ।
ਉਹਦੇ ਉਹਦੇ ਕੋਠੇ ਵੀ ਪੱਕੇ ਸੀਗੇ। ਉਹ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਨਾ ਬੇ- ਢਾਹ ਢੂਹ ਦਿੱਤੇ, ਢਾਹ ਕੇ ਨਾ ਆਪਦੇ ਮਾਲ ਦੀ ਹਵੇਲੀ ਬਣਾ ਲਈ ਆ।
ਸਹੀ।
ਸਹੀ।
ਉਹ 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 ਮੁਹੰਮਦੀਨ ਥਾਣੇਦਾਰ ਸੀਗਾ, ਇਹ ਇਹ ਉਰਲਾ ਜਿਹੜਾ ਇਹ ਹੈਗਾ ਸੀ ਤਹਿਸੀਲਦਾਰ। ਇਹਨਾਂ ਦੇ ਮਕਾਨ ਮਾੜੇ ਮੋਟੇ ਪੱਕੇ ਸੀ, ਬਾਕੀ ਸਭ ਟੋਟਲੀ ਕੱਚੇ।
ਠੀਕ। ਸਾਰਾ ਹੀ ਪਿੰਡ ਕੱਚਾ। ਪਿੰਡ ਵਿੱਚ ਹੁਣ ਲੋਕਲ ਦਾ ਕੋਈ ਨਹੀਂ, ਸਾਰੇ ਮਹਾਜਰ ਹੀ ਨੇ। ਇਸ ਕਰਕੇ ਅਸੀਂ ਇਹ ਤਾਂ ਨਹੀਂ ਦੱਸ ਸਕਦੇ ਕਿ ਇਹ ਕਿਹੜੇ ਸਰਦਾਰਾਂ ਦੀ ਹੈ, ਲੇਕਿਨ ਇਹ ਦੇਖਣ ਤੋਂ ਪਤਾ ਲੱਗਦਾ ਹੈ ਕਿ ਕਿਸੇ ਚੰਗੇ ਤੇ ਤਗੜੇ ਸਰਦਾਰ ਦਾ ਹੈ, ਜਿਵੇਂ ਕਿ ਅਸੀਂ ਇਹਨੂੰ ਜ਼ੈਲਦਾਰ ਦਾ ਘਰ ਵੀ ਕਹਿ ਸਕਨੇ ਹਾਂ। ਇਹ ਦੇਖੋ ਤੁਸੀਂ, ਬੜਾ ਹੀ ਪਿਆਰਾ ਬਣਿਆ, ਕਾਫੀ ਥੱਲੇ ਜਾ ਚੁੱਕਿਆ ਹੈ ਕਿਉਂਕਿ ਟਾਈਮ ਬਹੁਤ ਜ਼ਿਆਦਾ ਗੁਜ਼ਰ ਗਿਆ ਹੈ ਤੇ ਬਾਹਰ ਸਾਰੀਆਂ ਜਗ੍ਹਾ ਉੱਚੀ ਹੋ ਗਈ ਭਰਤੀਆਂ ਪਾ ਪਾ ਕੇ। ਪਰ ਇਹਨਾਂ ਦੇ ਅੱਜ ਵੀ ਇਹ ਥੋੜ੍ਹੀ ਜਿਹੀ ਨਿਸ਼ਾਨੀ ਰੱਖੀ ਹੋਈ ਹੈ ਆਪਣੀ ਪੁਰਾਣੀ ਸਿੱਖ ਸਰਦਾਰਾਂ ਦੀ ਯਾਦ ਹੈ ਜਿਹੜੀ। ਆਓ ਤੁਹਾਨੂੰ ਅਸੀਂ ਇਹ ਦੇਖੋ ਉੱਪਰ ਤੁਸੀਂ ਬਾਲੇ ਚੈੱਕ ਕਰੋ, ਇੱਥੇ ਅੱਜ ਵੀ ਉਵੇਂ ਹੀ ਪੁਰਾਣੇ ਬਾਲੇ ਤੁਹਾਨੂੰ ਨਜ਼ਰ ਆ ਰਹੇ ਨੇ। ਸਾਰਾ ਬਿਲਕੁਲ ਪੁਰਾਣੀ ਛੱਤ ਮਾਨ ਮੌਜੂਦ ਹੈ। ਤੇ ਬਣਾਉਣ ਵਾਲਿਆਂ ਨੂੰ ਕੀ ਪਤਾ ਕਿ ਅਸੀਂ ਇੱਥੇ ਵਸਣਾ ਵੀ ਹੈ ਕਿ ਨਹੀਂ ਵਸਣਾ। ਤੁਸੀਂ ਦੇਖੋਗੇ ਇੱਥੇ ਦੇਖੋ ਕਿੰਨਾ ਖੁੱਲ੍ਹਾ ਡੁੱਲਾ, ਕਿੰਨਾ ਸੋਹਣਾ ਕਮਰਾ, ਝਰੋਕੇ ਬਣੇ, ਬਾਰੀਆਂ ਬਣੀਆਂ ਹੋਈਆਂ, ਕਿੰਨੇ ਚਾਵਾਂ ਤੇ ਰੀਝਾਂ ਨਾਲ ਬਣਾਇਆ ਹੋਏਗਾ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਕਿਵੇਂ ਵੰਡ ਦੇ ਉਜਾੜੇ ਪੈਣਗੇ ਤੇ ਉਹਨਾਂ ਨੂੰ ਆਪਣਾ ਇਹ ਹੱਸਦਾ ਵਸਦਾ ਬਣਿਆ ਘਰ ਇੰਜ ਛੱਡ ਕੇ ਤੇ ਉਜੜਨਾ ਪਵੇਗਾ। ਤੁਸੀਂ ਕੁਝ ਸੁਣਿਆ ਹੋਵੇ ਇੱਥੋਂ ਦੇ ਜਿਹੜੇ ਲੋਕਲ ਕੋਈ ਲੋਕ, ਜਦੋਂ ਤੁਸੀਂ ਜਵਾਨੀ ਸਾਂਭੀ ਹੈ ਉਦੋਂ ਹੋਣਗੇ, ਕਿ ਜਦੋਂ ਸੰਤਾਲੀ ਦਾ ਐਲਾਨ ਹੋਇਆ ਆਪਣੇ ਇਸ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ?
ਹਾਂ, ਸੰਨ ਸੰਤਾਲੀ। ਲੜਾਈ ਝਗੜੇ ਤਾਂ ਹੁੰਦੇ ਰਹਿੰਦੇ ਨੇ ਕਿ ਚੌਂਕ ਦੇ ਵਿੱਚ ਉਦੋਂ ਇੱਕ ਬੰਦਾ ਮਰ ਗਿਆ ਬੰਦੂਕ ਦੀ ਗੋਲੀ ਵੱਜ ਕੇ।
ਪੁਰਾਣੀ ਬਾਬਾ ਜੀ ਗੱਲ ਕਰ ਰਿਹਾ ਮੈਂ, ਪੰਦਰਾਂ
ਪੁਰਾਣੀ ਕੋਈ ਪੁਰਾਣੀ ਕਿਸੇ ਜ਼ਮਾਨੇ ਦੀ।
ਜਦੋਂ ਸੰਤਾਲੀ ਦੀ ਵੰਡ ਪਈ ਏ ਉਦੋਂ ਕੋਈ ਤੁਸੀਂ ਸੁਣਿਆ ਹੋਵੇ ਜਿਹੜੇ ਇੱਥੇ ਲੋਕਲ ਲੋਕ ਰਹਿੰਦੇ ਸੀ, ਕਦੀ ਗੱਲ ਹੋ ਹੀ ਜਾਂਦੀ ਨਾ, ਜਿਵੇਂ ਆਪਾਂ ਸੱਤਾਂ 'ਚ ਬਹਿੰਦੇ ਹਾਂ, ਤਾਸ਼ ਖੇਡਣ ਬਹਿੰਦੇ ਹਾਂ, ਤੇ ਕੋਈ ਪੁਰਾਣਾ ਲੋਕਲ ਬੰਦਾ ਦੱਸਦਾ ਹੋਏ ਕਿ ਜਦੋਂ ਸੰਤਾਲੀ ਦਾ ਐਲਾਨ ਹੋਇਆ ਤੇ ਸਾਡੇ ਪਿੰਡ ਦੇ ਵਿੱਚੋਂ ਅਮਨੋ ਅਮਾਨ ਗਏ ਜਾਂ ਲੜਾਈ ਝਗੜਾ ਹੋਇਆ, ਇੰਜ ਦੀ ਕੋਈ ਗੱਲ ਸੁਣੀ ਤੁਸੀਂ?
ਆ ਸੰਨ ਸੰਤਾਲੀ। ਆਹ ਹੂੰ ਇਹ ਪੁਰਾਣੀ ਕੋਈ
ਹਾਂਜੀ।
ਪੁਰਾਣੀ ਨਹੀਂ, ਕੋਈ ਨਹੀਂ। ਮੈਂ ਸੰਨ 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 ਸੰਤਾਲੀ ਦੀ ਮੇਰੀ ਪੈਦਾਇਸ਼ ਹੈ।
ਅੱਛਾ, ਜਦੋਂ ਵੰਡ ਪਈ ਉਦੋਂ ਤੁਹਾਡਾ ਜਨਮ।
ਹਾਂ ਆਹ ਆਹ ਉਦੋਂ ਹਾਂ, ਲੋਕ ਨਾ ਭੱਜੇ ਨੱਸੇ ਜੇ ਤੇ ਮੈਂ ਵਕਤ ਪਾਇਆ ਸੀ ਵੀ ਮੈਂ ਚੱਲਾਂ, ਮੈਂ ਚੱਲਾਂ, ਮੈਂ ਚੱਲਾਂ।
ਠੀਕ ਠੀਕ। ਸਹੀ ਸਹੀ।
ਹਾਂ,
ਠੀਕ ਠੀਕ। ਇਹ ਹੁਣ ਤੇ ਬਾਬਾ ਜੀ ਖੂਹ ਸ਼ੂਹ ਸਾਰੇ ਪੂਰੇ ਗਏ, ਖਤਮ ਹੋ ਗਏ।
ਖੂਹ ਖਤਮ ਹੋ ਗਏ ਨੇ। ਅੱਜ ਕੱਲ੍ਹ ਲੋਕਾਂ ਨੇ ਘਰ ਘਰ ਮੋਟਰਾਂ ਲਵਾਈਆਂ ਵਾ, ਘਰ ਘਰ ਪੰਪ ਲੱਗੇ ਨੇ।
ਹਾਂਜੀ।
ਠੂਆ ਖੂਹ ਸਾਰਿਆਂ ਪਿੰਡਾਂ ਦੇ ਖਤਮ ਹੋ ਗਏ, ਕਿਸੇ ਖੂਹ ਪਿੰਡ 'ਚ ਨਹੀਂ ਲੱਭੇਗਾ ਤੈਨੂੰ, ਜਾ ਕੇ ਫਿਰ ਕੇ ਵੇਖ ਲਓ।
ਜਦੋਂ ਬਾਬਾ ਜੀ ਤੁਸੀਂ ਦੋ ਦੀ ਉਮਰ ਦੇ ਸੀ ਜਵਾਨ, ਉਦੋਂ ਚੰਗਾ ਸੀ ਮਸਲਾ ਸਾਰਾ, ਜਿਵੇਂ ਦੁਨੀਆਦਾਰੀ ਚੱਲ ਰਹੀ ਹੈ, ਮਹਿੰਗਾਈ ਮਹਿੰਗੂਈ, ਕਿ ਹੁਣ ਸਹੀ ਹੈ?
ਹੂੰ ਹਾਂ, ਬਿਲਕੁਲ ਬਿਲਕੁਲ, ਹਾਂ, ਬਹੁਤ। ਨਹੀਂ ਨਹੀਂ, ਉਦੋਂ ਬਾਬਾ ਬੜੀਆਂ ਮੌਜਾਂ ਸੀ, ਹੁਣ ਤੇ ਅੱਗ ਲੱਗੀ ਹਰ ਚੀਜ਼ ਨੂੰ, ਹੁਣ ਤੇ ਅਗਲੇ ਬੱਚੇ ਵੇਚਣ ਤੱਕ ਜਦ ਤਾਂ ਵੀ ਨਹੀਂ ਪੂਰੀ ਪੈਂਦੀ।
ਉਦੋਂ ਨਾ ਅਮਨ ਅਮਨ ਚੈਨ ਸੀ, ਰੋਜ਼ੀ ਬਹੁਤੀ ਹੋ ਗਈ, ਥੋੜ੍ਹੀ ਹੋ ਗਈ, ਲੋਕ ਦੀਦ ਕਰਦੇ ਸੀ, ਮੁਹੱਬਤ ਕਰਦੇ ਸੀਗੇ। ਜੇ ਕੋਈ ਨਾਲ ਦਾ ਜਵਾਨ ਗੁਆਂਢ ਫਸਿਆ ਵਾ ਵੀ ਇਹਦੀ ਪ- ਕਣਕ ਗਾਹੁਣ ਵਾਲੀ ਰਹਿੰਦੀ ਹੈ ਕਿ ਫਲਿਆਂ ਨਾਲ ਕਣਕ ਗਾਹੀ ਦੀ ਸੀਗੀ, ਉਹਦੇ ਨਾਲ ਉਹਦੀ ਨਾਲ ਹੈਲਪ ਕਰਦੇ ਸੀਗੇ, ਜਾ ਕੇ ਫ ਉਹਦੀ ਨਾਲ ਕਣਕ ਗੁਹਾ ਦਿੰਦੇ ਸੀਗੇ, ਉਹਨੂੰ ਆਪਦੇ ਨਾਲ ਰਲਾ ਲੈਂਦੇ ਸੀ।
ਠੀਕ
ਹੁਣ ਤੇ ਕੋਈ ਪੰਡ ਚੁੱਕਣੀ ਹੋਵੇ ਪੱਠਿਆਂ ਦੀ ਤੇ ਅਗਲੇ ਬੁਲਾ ਕੇ ਲੰਘਦੇ ਨੇ, ਕਿਤੇ ਪੱਠਿਆਂ ਦੀ ਪੰਡ ਦਾ ਨਾ ਕਹਿ ਦੇ ਮੈਨੂੰ ਚੁਕਾ ਦੇ। ਹੁਣ ਇੰਨਾ ਜ਼ਮਾਨਾ ਬਹੁਤ ਅੱਛਾ ਹੋ ਗਿਆ।
ਸਹੀ। ਠੀਕ।
ਹਾਂ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ, ਸਾਨੂੰ ਆਪਦਾ ਕੀਮਤੀ ਟਾਈਮ ਦਿੱਤਾ।
ਹਾਂ।
ਤੇ ਜਿਵੇਂ ਕਿ ਅੱਜ ਅਸੀਂ ਤੁਹਾਨੂੰ ਦਿਖਾਇਆ ਲਹਿੰਦੇ ਪੰਜਾਬ ਦਾ ਪਿੰਡ ਚੱਕ ਨੰਬਰ ਦੋ ਸੌ ਪੰਤਾਲੀ ਈ ਬੀ, ਤੇ ਇਹ ਪਿੰਡ ਵਿਖਾਣ 'ਚ ਸਾਡਾ ਸਾਥ ਦਿੱਤਾ ਹੈ ਭਰਾ ਜਿਹੜੇ ਸਾਡੇ ਨਾਲ ਖੜੇ ਨੇ, ਬੜੀ ਮਿਹਰਬਾਨੀ ਇਹਨਾਂ ਦੀ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।